ਆਹ ਗੋਹਾ ਸਿਰ ਤੇ ਚੱਕ ਲਾਂਗੇ। ਆ ਦੇਖੋ ਮਾੜਾ ਜਿਹਾ ਜਿੱਥੇ ਖੜੀਆਂ ਨੇ, ਇਹ ਸਿਰ ਤੇ ਚੱਕ ਲਾਂਗੇ। ਚੱਕਣਾ ਪੈਂਦਾ ਸਿਰ ਤੇ, ਟੋਕਰੇ ਚਕਾਉਂਦੇ ਆ। ਸਵਾਗਤ ਕਰਦੇ ਆ Punjab to Europe ਤੇ। ਹਾਂਜੀ ਬਾਈ, ਕਈ ਵੀਰ ਆਪਣੇ ਪੁੱਛਦੇ ਹੁੰਦੇ ਆ ਵੀ ਜਿਵੇਂ ਡੈਰੀ ਫਾਰਮ ਦਾ ਵੀ ਕੰਮ ਕੀ ਕੀ ਹੁੰਦਾ ਵਾ, ਵੀ ਧਾਰਾਂ ਤੋਂ ਇਲਾਵਾ ਵੀ ਇਕੱਲਾ ਧਾਰਾਂ ਦਾ ਹੀ ਕਰਨਾ ਹੁੰਦਾ ਕਿ ਉਸ ਤੋਂ ਬਾਅਦ ਵੀ ਕੋਈ ਹੋਰ ਹੁੰਦਾ ਕੰਮ। ਆਜੋ ਤੁਹਾਨੂੰ ਦੱਸਦੇ ਆ। ਇੱਕ ਤਾਂ ਬਾਈ ਆਪਣਾ ਦੁੱਧ ਪਿਲਾਉਣ ਦਾ ਹੁੰਦਾ ਵੀ ਛੋਟੀਆਂ ਬੱਸੀਆਂ ਨੂੰ, ਇੱਕ ਹੁੰਦਾ ਧਾਰਾਂ ਦਾ, ਤੇ ਜਿਹੜਾ ਛੋਟੀਆਂ ਬੱਸੀਆਂ ਕੰਨੀ ਹੁੰਦਾ ਵਾ ਇੱਕ ਆਹ ਹੁੰਦਾ। ਆਹ ਦੇਖ ਲਓ, ਨਾਲ ਆਪਾਂ ਐਂ ਕਰਨਾ ਵਾ, ਆਹ ਦੇਖ ਲਓ ਪਰਾਲੀ ਆ ਜਿਹੜੀ ਆਪਾਂ ਖੰਡਾਉਣੀ ਆ। ਆਹ ਟਰੈਕਟਰ ਜਾਂਦਾ ਨਾਲ ਨਾਲ, ਆਹ ਖਾਨਿਆਂ ਤੇ ਛਿੱਟਣੀ ਆ ਜਿਹੜੀ ਆ ਪਰਾਲੀ ਆ। ਆਹ ਤੰਗਲੀ ਆਪਾਂ ਭਰਨੀ ਆ, ਤੰਗਲੀ ਭਰ ਕੇ ਆਪਾਂ ਖਾਨਿਆਂ ਦੇ ਵਿੱਚ ਪਰਾਲੀ ਛਿੱਟਣੀ ਆ ਇੱਥੋਂ ਤੰਗਲੀ ਭਰ ਕੇ ਨਾਲ ਵੀ। ਜਾਣੀ ਇਹ ਇਹ ਪਰਾਲੀ ਉਹਦਾ ਵਾ ਕਣਕ ਦੀ ਹੋਈ ਆ, ਇਹ ਕਹੇ ਹੁੰਦੀ ਇਹ ਤੂੜੀ ਨਹੀਂ ਉਹ ਪਾਉਂਦੇ ਡੰਗਰਾਂ ਡੁੰਗਰਾਂ ਨੂੰ ਵੀ। ਆਹ ਦੇਖੋ, ਆਹ ਭਰ ਲਈ ਤੰਗਲੀ ਆ, ਐ ਆਪਾਂ ਖਾਨੇ ਛੱਡ ਦੇਣੀ ਆ। ਇੱਕ ਤਾਂ ਇਹ ਕੰਮ ਹੁੰਦਾ, ਨਾਲ ਫੀਡ ਪਾਉਣੀ ਹੁੰਦੀ ਆ, ਤੇ ਧਾਰਾਂ ਦਾ ਕੰਮ ਹੁੰਦਾ ਉਹ ਅੱਡ ਹੁੰਦਾ ਵਾ। ਬਾਕੀ ਆਇਓ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਹੋਰ ਕੀ ਕੀ ਹੁੰਦਾ ਵਾ, ਕੀ ਹਿਸਾਬ ਕਿਤਾਬ ਹੁੰਦਾ। ਵੀਡੀਓ ਲਾਈਕ ਕਰ ਦਿਓ ਤੇ ਆਪਣੇ ਕਰ ਦਿਓ ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਵੀਰ। ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਈ ਤਾਂ ਥੱਲੇ ਕਮੈਂਟ ਕਰਕੇ ਪੁੱਛ ਲਓ ਜਿਹੜੀ ਗੱਲ ਪੁੱਛਣੀ ਹੋਈ। ਆਇਓ ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਤਾਂ ਨਹੀਂ ਬੱਸੀਆਂ ਦਾ ਕੰਮ ਆ ਇਕੱਲਾ, ਆਹ ਟਰੈਕਟਰ ਆ, ਆਹ ਤੂੜੀ ਲੱਦੀ ਹੋਈ ਆ। ਤੂੜੀ ਜਾਣੀ ਉਰੇ ਇਹ ਉਹਦੇ ਵਾਂਗੂ ਹੀ ਆ ਜਿਵੇਂ ਆਪਣੇ ਇਹਦੀ ਚੌਲਾਂ ਦਾ ਹੁੰਦਾ ਵਾ ਪਰਾਲੀ, ਓਕਣੀ ਤੂੜੀ ਰੱਖੀ ਹੋਈ ਆ, ਸੋਟੀ ਨਹੀਂ ਕਰੀ ਹੋਈ, ਬਰੀਕ ਨਹੀਂ ਕਰੀ ਹੋਈ। ਸੁੱਕ ਦਾ ਕੰਮ ਲੈਂਦੇ ਨੇ ਗੱਲੇ ਦਾ ਇਹ। ਆਹ ਦੇਖੋ, ਹੁਣ ਅਸੀਂ ਪਰਾਲੀ ਖੰਡਾਉਣ ਲੱਗੇ ਹੋਏ ਆ। ਆਹ ਟਰੈਕਟਰ ਜਾਂਦਾ ਆ, ਆਪਾਂ ਬੈਠੇ ਆ, ਹੁਣ ਬੱਸੀਆਂ ਕਿੰਨੀ ਖੜਾਉਣੀ ਆ, ਬੱਸੀਆਂ ਦਾ ਨਿਬੜ ਗਿਆ। ਕਿ ਉਹ ਬੰਦੇ ਕਹਿੰਦੇ ਆ ਵੀ ਉੱਥੇ ਤਾਂ ਗੋਹਾ ਚੱਕਣਾ ਪੈਂਦਾ ਸਿਰ ਤੇ, ਟੋਕਰੇ ਚਕਾਉਂਦੇ ਆ ਵੀ ਐ ਗੋਹਾ ਸਿਰ ਤੇ ਸਿੱਟਣਾ ਪੈਂਦਾ ਵਾ। ਜਿਹੜੇ ਬੰਦੇ ਵੀ ਇੰਡੀਆ ਕੰਮ ਨਹੀਂ ਕੀਤਾ ਹੁੰਦਾ, ਸਿਆਲਾਂ 'ਚ ਮੰਮੀ ਚਾਹ ਦੇ ਦੇ, ਬੀਬੀ ਚਾਹ ਦੇ ਦੇ, ਰਜਾਈ 'ਚ ਬੈਠੇ ਹੀ ਹਾਕਾਂ ਮਾਰੀ ਜਾਂਦੇ ਆ, ਉਹ ਮੁੜ ਜਾਂਦੇ ਆ ਉਰੇ। ਜੇ ਆਪਾਂ ਕਹਿ ਦਈਏ ਇੰਨੇ ਸੌਖੇ ਨਹੀਂ ਹੈਗੇ, ਕੰਮ ਸੌਖਾ ਹੀ ਜਾਂਦਾ। ਜਾਣੀ ਜਿਹਨੇ ਇੰਡੀਆ ਕੀਤਾ ਕੰਮ ਡੰਗਰ ਬੱਸੇ ਦਾ, ਉਹਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ। ਬਾਕੀ ਜਿਹੜੇ ਆਹ ਰਹੀ ਗੱਲ ਕਹਿੰਦੇ ਸਿਰ ਤੇ ਗੋਹਾ ਸਿੱਟਣਾ ਪੈਂਦਾ, ਇੱਕ ਗੱਲ ਦੇਖੋ ਬਾਈ ਵੀ ਤਿੰਨ ਹਜ਼ਾਰ ਨਗ ਆ ਉਰੇ, ਤਿੰਨ ਹਜ਼ਾਰ ਨਗ ਦੇ ਵਿੱਚੋਂ ਆਪਾਂ ਕਦੋਂ ਸਿਰ ਤੇ ਚੱਕ ਲਾਂਗੇ? ਕਾਹ ਗੋਹਾ ਸਿਰ ਤੇ ਚੱਕ ਲਾਂਗੇ? ਆ ਦੇਖੋ ਮਾੜਾ ਜਿਹਾ ਜਿੱਥੇ ਖੜੀਆਂ ਨੇ, ਇਹ ਸਿਰ ਤੇ ਚੱਕ ਲਾਂਗੇ। ਜਾਣੀ ਕਈ ਬੰਦੇ ਕਹਿੰਦੇ ਉੱਥੇ ਤਾਂ ਗੋਹਾ ਚਕਾਉਂਦੇ ਆ, ਆਹ ਕਰਦੇ ਆ, ਆਹ ਕਰਦੇ ਆ, ਜਾਣੀ ਇੰਨਾ ਨਹੀਂ ਹੈਗਾ। ਜਾਣੀ ਇਹ ਮਾਰ ਦਿੰਦੇ ਆ ਸਾਰਾ ਕਰਾਹ ਮਾਰ ਦਿੰਦੇ ਆ, ਕਰਾਹ ਮੂਹਰੇ ਲੱਗਿਆ ਹੋਇਆ, ਟਰੈਕਟਰ ਦੇ ਲੱਗਿਆ ਹੋਇਆ ਵਾ, ਉਹਦੇ ਨਾਲ ਫੌੜਾ ਮਾਰ ਕੇ ਸਾਰਾ ਕਲੀਨ ਕਰ ਦਿੰਦੇ ਜਿੰਨਾ ਵੀ ਹੁੰਦਾ ਵਾ। ਬਾਕੀ ਇਹ ਗੱਲ ਨਹੀਂ ਹੈਗੀ, ਬਾਕੀ ਜਿਹਨੇ ਕੰਮ ਕਰਨਾ ਬਾਈ ਕਰ ਹੀ ਲੈਣਾ, ਐਡੀ ਕੋਈ ਗੱਲ ਨਹੀਂ ਹੈਗੀ। ਬਾਕੀ ਡੈਰੀ ਫਾਰਮ ਦਾ ਕੰਮ ਆ, ਛੋਟੀਆਂ ਬੱਸੀਆਂ ਦਾ ਕੰਮ ਜਿਹੜਾ ਇੱਧਰ ਹੁੰਦਾ ਵਾ, ਜਿਹੜੀ ਬੈੜੀ ਸੂਈ ਆ ਉਹਨਾਂ ਨੂੰ ਜਿਹੜਾ ਬੰਦੇ ਦੀ ਡਿਊਟੀ ਆ, ਉਹਨੇ ਦੁੱਧ ਪਿਲਾਤਾ, ਫੀਡ ਪਾਤੀ, ਪਰਾਲੀ ਖੰਡਾਣੀ ਆ, ਬਸ ਕੰਮ ਨਿਬੜ ਗਿਆ। ਤੇ ਸਵੇਰੇ ਤੇ ਸ਼ਾਮ ਦਾ ਕੰਮ ਆ, ਦਿਨੇ ਬੰਦਾ ਸਾਰਾ ਦਿਨ ਆਪਦਾ ਘਰੇ ਬੈਠਾ ਰਹਿੰਦਾ ਵਾ। ਇਹ ਗੱਲ ਆ, ਹੋਰ ਕੋਈ ਚੱਕਰ ਨਹੀਂ ਹੈਗਾ ਬਾਈ। ਆਹ ਫਾਰਮ ਆ ਦੇਖੋ, ਫਾਰਮ ਵੀ ਬਹੁਤ ਪੁਰਾਣਾ, ਮੈਂ ਕਹਿੰਦਾ ਹੱਲਿਆਂ ਵੇਲੇ ਦਾ, ਜਲਬ ਚੜੀ ਪਈ ਆ। ਆਹ ਬੱਸੀਆਂ ਖੜੀਆਂ ਨੇ, ਤਕਰੀਬਨ ਇਹ ਬੱਸੀਆਂ ਹੋਣਗੀਆਂ ਡੇਢ ਡੇਢ ਕੁ ਸਾਲ ਦੀਆਂ ਹੋਣਗੀਆਂ ਇਹ। ਆਹ ਦੇਖੋ ਬੱਸੀਆਂ ਬੈੜੀਆਂ ਹੀ ਬਣੀਆਂ ਪਈਆਂ ਨੇ, ਬੱਸੀਆਂ ਕਾਹਨੂੰ ਨੇ, ਐਡੀਆਂ ਐਡੀਆਂ ਨੇ। ਲਓ ਜੀ।